ਦੱਸਣਾ ਜੋ ਦੱਸਣਾ, ਕਿਸੇ ਹੋਰ ਨੂੰ ਨਹੀਂ ਦੱਸਣਾ। ਉਹ ਆਪੇ ਸਾਂਭ ਲੈਣਗੇ, ਦੇਖਣਾ ਤੇ ਸਹੀ ਤੁਸੀਂ। ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਸੱਚੇ ਦਿਲ ਨਾਲ ਅਰਦਾਸ ਕਰ ਦੋਗੇ ਨਾ ਕਿ ਬਾਬਾ ਜੀ, ਆ ਮੇਰੀ ਬਾਂਹ ਫੜ ਲਓ ਤੁਸੀਂ ਬਸ, ਨਹੀਂ ਤਾਂ ਮੈਂ ਦੁਨੀਆ ਦੇ ਹੱਥੋਂ ਰੁਲ ਜਾਣਾ, ਮੈਨੂੰ ਬਚਾ ਲਓ ਬਾਬਾ ਜੀ। ਪਿਆਰ ਨਾਲ ਪੁਕਾਰੋਗੇ, ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਬਾਬਾ ਨੂੰ ਯਾਦ ਕਰੋਗੇ, ਤਾਂ ਬਾਬਾ ਜੀ ਉਸੇ ਛੰਨ ਤੁਹਾਡੀ ਬਾਂਹ ਫੜ ਲੈਣਗੇ ਤੇ ਜਿਹੜੇ ਮਰਜ਼ੀ ਹਾਲਾਤਾਂ 'ਚ ਤੁਸੀਂ ਫਸੇ ਹੋਵੋ, ਬਾਬਾ ਦੀਪ ਸਿੰਘ ਜੀ ਤੁਹਾਨੂੰ ਆਪਣੇ ਆਪ ਹੀ ਕਢਵਾ ਦੇਣਗੇ। ਟੈਨਸ਼ਨ ਨਹੀਂ ਲੈਣੀ, ਸੌ ਰਸਤਾ ਬੰਦ ਹੋ ਗਿਆ ਹੋਵੇ ਤੁਹਾਡੇ ਲਈ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਲੱਖਾਂ ਕਰੋੜਾਂ ਐਸੇ ਰਸਤੇ ਖੋਲ ਦੇਣੇ ਜਿਹੜੇ ਤੁਸੀਂ ਵੀ ਨਹੀਂ ਸੋਚੇ ਹੋਣੇ ਕਦੇ ਵੀ। ਸਵੇਰੇ ਉੱਠਦੇ, ਸ਼ਾਮੀ ਸੌਂਦੇ, ਜਦੋਂ ਮਰਜ਼ੀ ਇਹੋ ਹੀ ਅਰਦਾਸ ਕਰਨੀ ਹੈ ਕਿ ਬਾਬਾ ਦੀਪ ਸਿੰਘ ਜੀ, ਜੋ ਕਰਾਣਾ ਤੁਸੀਂ ਹੀ ਕਰਾਣਾ, ਮੇਰਾ ਵਿਸ਼ਵਾਸ ਬਾਬਾ ਜੀ ਤੁਹਾਡੇ ਤੇ ਹੀ ਹੈ ਬਸ, ਹੋਰ ਮੈਂ ਕਿਸੇ ਤੇ ਨਹੀਂ ਕਰਦਾ। ਮੇਰਾ ਸਭ ਕੁਝ ਹੀ ਤੁਸੀਂ ਹੋ ਬਾਬਾ ਦੀਪ ਸਿੰਘ ਜੀ। ਬਸ ਫਿਰ ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ। ਮੇਰੇ ਮਹਾਰਾਜ ਨੇ ਦੇਖਣਾ ਤੁਹਾਡੇ ਘਰ ਇੰਨੇ ਹਰੇ ਭਰੇ ਕਰ ਦੇਣੇ, ਹਰ ਜਗ੍ਹਾ ਖਜ਼ਾਨੇ ਹੀ ਖਜ਼ਾਨੇ ਹੋਣਗੇ, ਤੁਹਾਡੀ ਸਾਰੀ ਜ਼ਿੰਦਗੀ ਸੁੱਖਾਂ ਨਾਲ ਭਰ ਦੇਣਗੇ ਬਾਬਾ ਦੀਪ।